bathinda ਦੇ ਥਾਣਾ ਕੈਂਟ ਵਿਖੇ ਇੱਕ caffe ਦੇ ਖਿਲਾਫ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਦਾ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਕੁੱਲ ਤੇਰਾਂ ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਚਾਰ ਪੰਜ ਲੜਕੀਆਂ ਸਮੇਤ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮਾਲਕ ਸਮੇਤ ਦੋ ਵਿਅਕਤੀ ਹਾਲੇ ਗ੍ਰਿਫਤ ਤੋਂ ਬਾਹਰ ਹਨ। ਇਹਨਾਂ ਤੇ ਪਹਿਲਾਂ ਵੀ ਇਸੇ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਗਿਆ ਸੀ। ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਥਾਣਾ ਕੈਂਟ ਦੇ ਏਰੀਆ ਵਿੱਚ ਭੁੱਚੋ ਨਜ਼ਦੀਕ ਮਹਿਫਲੋਂ ਨਾਂ ਦਾ ਇੱਕ caffe ਹੈ, ਜਿੱਥੇ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਹਨ, ਜਿੱਥੇ ਉਹਨਾਂ ਨੇ raid ਕਰਕੇ ਚਾਰ ਪੰਜ ਲੜਕੀਆਂ ਸਮੇਤ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਇਹ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹਨਾਂ ਨੂੰ ਇੱਕ ਅ, ਜਿੱਦਾਂ ਪਤਾ ਲੱਗਿਆ ਸੀਗਾ ਕਿ ਇੱਕ ਮਹਿਫਿਲੋ caffe ਹੈਗਾ, ਜੋ ਕਿ ਉੱਥੇ ਭੁੱਚੋ ਦੇ ਆਪਣੇ ਏਰੀਏ ਦੇ ਵਿੱਚ ਹੈਗਾ, ਜਿੱਥੇ ਕਿ ਕੁਛ ਇੱਕ ਜਿਹੜਾ caffe ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ, ਜਿੱਦਾਂ ਕਿ ਉਹਨਾਂ ਨੇ caffe ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇੱਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਅ, ਆਪਣੇ ਇਮੋਰਲ ਟ੍ਰੈਫਿਕਿੰਗ ਐਕਟ ਹੈ, ਉਸ ਚੀਜ਼ ਐਕਟੀਵਿਟੀ ਚੱਲ ਰਹੀਆਂ, ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਮੁਕੱਦਮਾ ਦਰਜ ਕਰਕੇ ਉੱਥੇ raid ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ raid ਕੀਤੀ ਗਈ ਤਾਂ ਉੱਥੇ ਕੁੱਲ ਤੇਰਾਂ ਜਾਣੇ ਉੱਥੇ ਅ, ਸਾਨੂੰ ਟੋਟਲ ਪਾਏ ਗਏ ਨੇ ਜੀ, ਜਿਨ੍ਹਾਂ ਦੇ ਅ, ਜੋ ਕਿ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ। ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਨੂੰ ਅ, ਜਿਨ੍ਹਾਂ ਤੋਂ ਇਸ ਤਰੀਕੇ ਦਾ ਕਰਵਾਇਆ ਅ, ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾ ਰਹੀ ਹੈ।
ਲੜਕੀਆਂ ਸਰ ਕਿੱਥੋਂ ਦੀਆਂ ਨੇ?
ਦੇਖੋ, ਉਹਦੀ ਐਗਜ਼ੈਕਟ ਆਇਡੈਂਟੀਟੀ ਤਾਂ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਟ ਆਪਣੇ ਤਕਰੀਬਨ ਆਪਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕਹਿ ਸਕਦੇ ਹਾਂ ਵੀ ਇਹ ਸਾਰੇ ਲੋਕਲ ਹੀ ਨੇ ਜਾਂ ਪੰਜਾਬ ਦੇ ਏਰੀਏ ਦੀ ਹੈਗੀਆਂ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਲੀਅਰ ਕਰਾਂਗੇ ਜੀ।
ਕਿੰਨੀਆਂ ਲੜਕੀਆਂ ਸੀ ਜੀ?
ਉੱਥੇ ਅ, ਚਾ- ਚਾਰ ਤੋਂ ਪੰਜ ਲੜਕੀਆਂ ਸੀਗੀਆਂ ਜੀ। ਇਸ ਮੁਕੱਦਮਾ ਦੇ ਵਿੱਚ ਟੋਟਲ ਹੁਣ ਤੱਕ ਤੇਰਾਂ ਦੋਸ਼ੀ ਨੇ ਜੀ। ਤੇਰਾਂ ਚੋਂ ਅਸੀਂ ਗਿਆਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊ।
ਉਮਰ ਕਿੰਨੀ ਕੁ ਸੀ ਜੀ ਆਪਣੀ ਗਲਤ ਲੜਕੀਆਂ ਦੀ?
ਦੇਖੋ, ਇਹ ਅ, ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ, ਬਟ ਅਸੀਂ ਫਿਰ ਵੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ। ਐਗਜ਼ੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜਾਂ ਆ ਗਿਆ ਐਗਜ਼ੈਕਟ, ਉਹਦੀ ਕਮੈਂਟ ਕਰ ਸਕਦੇ ਹਾਂ, ਬਟ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਹਾਂ ਵੀ ਤਕਰੀਬਨ ਸਾਰੇ ਮੇਜਰ ਹੀ ਸੀ।
ਸਰ, ਇਹ ਗੱਲ ਕਰੀਏ, ਇਹ caffe ਦੀ ਆੜ 'ਚ ਹੁੱਕਾ ਚ ਬਾਰ ਚਲਾ ਰਹੇ ਸੀ?
ਹਾਂਜੀ, ਇਹ ਨਾ ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਇਹ ਧਿਆਨ 'ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੇਡਸ ਕਰਕੇ ਮੁਕੱਦਮੇ ਦਰਜ ਕੀਤੇ ਨੇ। ਇਹ ਬਹੁਤ ਸਾਰੇ ਬੀਅਰ ਬਾਰਸ ਹੁੰਦੇ ਨੇ, ਕਈ ਵਾਰ ਕੀ ਹੁੰਦਾ ਉਹ ਬਾਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ caffe ਖੋਲ੍ਹ ਲੈਂਦਾ ਹੈਗਾ। ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਅ, ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਹੁੱਕਾ ਚਲਾਉਂਦਾ ਇੱਦਾਂ ਹੈ, ਉਹ ਟੋਟਲੀ ਇਲੀਗਲ ਹੈਗਾ ਜੀ। ਅਗਰ ਇਹ ਸਾਨੂੰ ਕਿਸੇ ਵੀ ਕਿਸਮ ਦੀ ਅਗਰ ਕੋਈ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਤੇ caffe ਦਾ ਨਾਮ ਕੀ ਸਰ ਦੁਬਾਰਾ?
ਇਹ ਮਹਿਫਿਲੋ caffe ਹੈਗਾ ਜੀ, ਜਿੱਥੇ ਆਪਣਾ ਅ, ਕੈ- ਥਾਣਾ ਕੈਂਟ ਦਾ ਏਰੀਆ ਹੈਗਾ, ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ, ਉਹਦੇ ਬਿਲਕੁਲ ਓਪੋਜ਼ਿਟ ਹੈਗਾ ਜੀ। ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ raid ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ।
ਮਾਲਕ ਵੀ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ, ਇਹਦੇ ਵਿੱਚ ਨਹੀਂ, ਮਾਲਕ ਦੀ ਹਜੇ ਗ੍ਰਿਫਤਾਰੀ, ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ ਗਿਆਰਾਂ ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਮਾਲਕ ਤੇ ਵੀ ਰੇਡਾਂ ਚੱਲ ਰਹੀਆਂ, ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਹੁੱਕੇ ਕਿੰਨੇ ਸੀ ਸਰ?
ਆ- ਉੱਥੋਂ ਮੌਕੇ ਤੋਂ ਜੀ ਚਾਰ ਤੇ ਅ, ਚਾਰ ਤੋਂ ਪੰਜ ਬਰਾਮਦ ਹੋਏ ਨੇ ਜੀ। ਬਾਕੀ ਇਨਵੈਸਟੀਗੇਸ਼ਨ ਚੱਲ ਚੱਲ ਰਹੀ ਹੈ, ਹੋਰ ਸਰਚ ਵਗੈਰਾ ਕਰਾਂਗੇ। ਅਗਰ ਕੋਈ ਇਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ
ਜੇ ਸਰ ਵਾਰ-ਵਾਰ ਕਰਦਾ, ਮੰਨ ਲਓ ਜੇ ਕੋਈ ਉਹਦੇ ਖਿਲਾਫ ਕੋਈ, ਉਸ ਤੋਂ ਬਾਅਦ ਸਖਤੀ ਕੀਤੀ ਜਾਂਦੀ ਹੈ?
ਹਾਂਜੀ, ਬਿਲਕੁਲ। ਇਹ ਦੇਖੋ, ਇਹ ਮੈਂ ਧਿਆਨ ਚ ਲਿਆਉਣਾ, ਪਹਿਲਾਂ ਵੀ ਅਸੀਂ ਇਹਨਾਂ ਦੇ ਮਹਿਫਿਲੋ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ, ਤੇ ਉਹ ਦੁਬਾਰਾ ਫੇਰ ਇਹਨਾਂ ਵੱਲੋਂ ਉਹੀ ਇਲੀਗਲ ਐਕਟੀਵਿਟੀਜ਼ ਕੀਤੀਆਂ, ਦੁਬਾਰਾ ਫੇਰ ਅਸੀਂ ਮੁਕੱਦਮਾ ਦਰਜ ਕਰਨਾ ਅ, ਕੀਤਾ ਹੈਗਾ। ਤੇ ਇਨਫੈਕਟ ਇਸ ਚੀਜ਼ ਇਸ ਚੀਜ਼ ਨੂੰ ਅਸੀਂ ਲੈ ਕੇ ਬਹੁਤ ਸਟ੍ਰਿਕਟ ਹਾਂ ਕਿ ਅਗਰ ਕੋਈ ਵਾਰ-ਵਾਰ ਅਗਰ ਕੋਈ ਗਰੁੱਪ ਬਣਾਇਆ ਹੋਇਆ ਜਾਂ ਇਦਾਂ ਦਾ ਹੈਗਾ, ਅਗਰ ਕੋਈ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ 'ਚ ਇਨਵੋਲਵ ਰਹਿਣਗੇ ਤਾਂ ਨਵੇਂ ਕਾਨੂੰਨ ਬੀਐਨਐਸ, ਉਹਨਾਂ ਦੀਆਂ ਸਖਤ ਤੋਂ ਸਖਤ ਧਾਰਾਵਾਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਜਿੱਦਾਂ ਆਰਗੇਨਾਈਜ਼ ਕ੍ਰਾਈਮ ਹੈ ਜਾਂ ਹੋਰ ਇਦਾਂ ਆਰਗੇਨਾਈਜ਼ ਸਿੰਡੀਕੇਟ ਬਣਾਇਆ ਹੋਇਆ, ਤਾਂ ਫਿਰ ਅਸੀਂ ਉਹਨਾਂ ਦੇ ਤਹਿਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।